ਜਿੰਨੇ ਤੁਸੀਂ ਦੇਖਣ ਵਾਲੇ ਹੋ, ਤੁਸੀਂ ਰਾਜੇ ਹੋ, ਅਸੀਂ ਤੁਹਾਡੀ ਪਰਜਾ। ਜੇ ਤੁਸੀਂ ਸਾਨੂੰ ਧੁੱਪੇ ਬਿਠਾਉਣਾ, ਛਾਵੇਂ ਬਿਠਾਉਣਾ, ਤੁਸੀਂ ਬਿਠਾਉਣਾ। ਤੇ ਹੁਣ ਤੁਸੀਂ ਸਾਨੂੰ ਕੱਲ੍ਹ ਨੂੰ ਜਿਤਾਉਣਾ ਵਾ, ਜਿੱਤ ਕੇ ਫਿਰ ਸਾਡੇ ਸਿਰ ਤੇ ਤਾਜ ਰੱਖਣਾ, ਮਤਲਬ ਤੁਹਾਡੇ ਹੱਥ 'ਚ ਆ।
ਇਹ ਵੀ ਡਰ ਜਿਹਾ ਹੋ ਗਿਆ, ਪਤਾ ਨਹੀਂ ਜਦੋਂ ਵੀ ਕੋਈ ਫਿਲਮ ਲੱਗਦੀ ਹੈ ਸਾਡੀ ਆਡੀਅੰਸ ਕਿਉਂ ਨਹੀਂ ਜ਼ਿਆਦਾ ਆਉਂਦੀ। ਮੈਨੂੰ ਤਾਂ ਇੱਕ ਚੀਜ਼ ਹੀ ਲੱਗਦੀ ਹੁੰਦੀ ਹੈ ਵੀ ਟਿਕਟਾਂ ਭਾਈ ਬਹੁਤ ਮਹਿੰਗੀਆਂ ਨੇ, ਹਰ ਬੰਦੇ ਦੇ ਵੱਸ ਦੀ ਗੱਲ ਨਹੀਂ। ਸੋ ਟਿਕਟਾਂ ਹੀ ਸਸਤੀਆਂ ਕਰ ਦੇਣ ਤੇ ਸਾਡੀ ਆਡੀਅੰਸ ਜਿਹੜੀ ਹੈ ਉਹ ਸਾਰੀ ਫਿਲਮਾਂ ਦੇਖ ਸਕਣ।
ਵੀ ਜੇਕਰ ਟਿਕਟ ਸਸਤੀ ਨਹੀਂ ਹੁੰਦੀ ਤਾਂ ਯਾਰ ਤੁਸੀਂ ਪਰਮਾਤਮਾ ਕਰੇ ਤੁਸੀਂ ਅਮੀਰ ਹੋ ਜਾਓ, ਸਾਡੀਆਂ ਟਿਕਟਾਂ ਤੁਹਾਨੂੰ ਐਵੇਂ ਹੀ ਲੱਗਣ ਵੀ ਯਾਰ ਉਹ ਸਸਤੀਆਂ ਜਿਹੀਆਂ ਨੇ, ਮਤਲਬ ਤੁਸੀਂ ਹੋਰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ।
ਹਾਂ,
50 ਰੁਪਏ ਟਿਕਟਾਂ ਮੈਂ ਦੇ ਦੇਣੀ, ਆਜੋ ਸਿਨੇਮੇ 'ਚ,
ਲਓ, ਕਿਆ ਬਾਤ ਹੈ, ਕਿਆ ਬਾਤ,
ਤਾੜੀ ਲਾ ਦਿਓ।
ਕੋਈ ਪੈਸਾ ਨਹੀਂ ਲੱਗਣਾ।
ਕਿਆ ਬਾਤ, ਕਿਆ ਬਾਤ,
ਉਹ ਪੁੱਤ ਮਾਂ ਕਾਹਦੇ ਵਾਸਤੇ ਹੈ?
ਕਿਆ ਬਾਤ।
ਮਾਂ ਇਸੇ ਵਾਸਤੇ ਹੀ ਹੈ।
ਆਪਾਂ ਸੋਚ ਲੈਂਦੇ ਹਾਂ ਵੀ ਕੋਈ ਗੱਲ ਨਹੀਂ, ਆ ਜਾਏਗੀ ਥੋੜ੍ਹੇ ਦਿਨਾਂ ਨੂੰ ਆ ਜੂਗੀ, ਉੱਥੇ ਦੇਖ ਲਾਂਗੇ। ਪਰ ਇੱਕ ਫਿਲਮ ਨੂੰ ਕਿਸੇ ਤੁਸੀਂ ਸਿਨੇਮੇ 'ਚ ਤੇ ਜਾ ਕੇ ਫਿਰ TV 'ਤੇ ਦੇਖੋਗੇ ਨਾ, ਤੁਹਾਨੂੰ ਤਾਂ ਫਰਕ ਪਤਾ ਲੱਗੂਗਾ।
ਨਹੀਂ ਓ ਬਣਨਾ ਕਿਸੇ ਦੀ ਤੁਸੀਂ ਜੁੱਤੀ ਪੈਰ ਦੀ, ਤੁਸੀਂ ਬਾਬਲੇ ਦਾ ਤਾਜ ਬਣਨਾ, ਐਵੇਂ ਆਟੇ ਦੀ ਚਿੜੀ ਨਾ ਰਿਓ ਕੁੜੀਓ, ਨੀ ਪਊ ਤੁਹਾਨੂੰ ਬਾਜ ਬਣਨਾ।
ਸਭ ਤੋਂ ਪਹਿਲਾਂ ਤਾਂ ਦੱਸ ਦਈਏ ਵੀ ਸਾਡੀ ਹੁਣ ਫਿਲਮ ਦੀ ਪ੍ਰਮੋਸ਼ਨ ਚੱਲਦੀ ਚੱਲਦੀ 'ਚ ਅਸੀਂ ਭਤੀਜਾ ਭੂਆ ਮਿਲ ਗਏ। ਮਤਲਬ ਹੈ ਭੂਆ ਜੀ ਦਾ ਪਿੰਡ ਰਾਏਕੋਟ ਤੇ ਮੇਰਾ ਪਿੰਡ, ਤੇ ਹੁਣ ਸਾਡਾ ਮਤਲਬ ਫਿਲਮ ਨਹੀਂ, ਸਾਡਾ ਜਮਾਂ ਹੀ ਰੀਅਲ ਰਿਸ਼ਤਾ ਹੋ ਗਿਆ ਕੰਮ, ਜੋੜੀ ਬਣ ਗਈ ਸਾਡੀ।
ਇੱਕੋ ਹੀ ਹੈ, ਜਮੇ ਰਿਸ਼ਤੇ ਜੁੜ ਗਏ ਹੈਗੇ, ਸਾਡੀ ਭੈਣ ਮਿਲ ਗਈ।
ਠੀਕ ਆ, ਇੱਧਰ ਮਾਤਾ ਜੀ ਨੇ, ਇਹ ਕਰਨਗੇ ਬਿਆਨ ਅੱਗੇ।
ਹਾਂ, ਜੁਗ ਜੁਗ ਇੱਧਰ ਮੇਰੀ
ਤੇ ਸਾਡੀ ਫਿਲਮ ਦਾ ਅੱਜ ਪ੍ਰੀਮੀਅਰ ਆ ਤੇ ਅਸੀਂ ਦੇਖਣ ਆਏ ਆ। ਸਾਨੂੰ ਬਹੁਤ ਆਸਾਂ ਨੇ ਫਿਲਮ ਤੋਂ, ਬਹੁਤ ਘੈਂਟ ਫਿਲਮ ਬਣਾਈ ਆ ਤੇ ਮੈਨੂੰ ਉਮੀਦ ਆ ਵੀ ਤੁਹਾਨੂੰ ਫਿਲਮ ਬਹੁਤ ਪਸੰਦ ਆਊਗੀ। ਜਿਹੜੇ ਜਿਹੜੇ ਅੱਜ ਦੇਖਣਗੇ ਉਹ ਰਿਵਿਊ ਦੇਣ, ਠੀਕ ਹੈ ਜੀ। ਉਸ ਤੋਂ ਬਾਅਦ ਕੱਲ੍ਹ ਨੂੰ ਸਾਰੇ ਦਰਸ਼ਕਾਂ ਨੂੰ ਸਿਨੇਮੇ ਘਰ 'ਚ ਪਹੁੰਚਣ ਲਈ ਅਸੀਂ ਬੇਨਤੀ ਕਰਦੇ ਹਾਂ ਵੀ ਜ਼ਰੂਰ ਸਾਡੀ, ਮਤਲਬ ਇਹ ਤੁਸੀਂ ਯਾਰ ਰਾਜੇ ਹੋ, ਜਿੰਨੇ ਤੁਸੀਂ ਦੇਖਣ ਵਾਲੇ ਹੋ ਤੁਸੀਂ ਰਾਜੇ ਹੋ, ਅਸੀਂ ਤੁਹਾਡੀ ਪਰਜਾ। ਜੇ ਤੁਸੀਂ ਸਾਨੂੰ ਧੁੱਪੇ ਬਿਠਾਉਣਾ, ਛਾਵੇਂ ਬਿਠਾਉਣਾ, ਤੁਸੀਂ ਬਿਠਾਉਣਾ। ਤੇ ਹੁਣ ਤੁਸੀਂ ਸਾਨੂੰ ਕੱਲ੍ਹ ਨੂੰ ਜਿਤਾਉਣਾ ਵਾ, ਜਿੱਤ ਕੇ ਫਿਰ ਸਾਡੇ ਸਿਰ ਤੇ ਤਾਜ ਰੱਖਣਾ, ਮਤਲਬ ਤੁਹਾਡੇ ਹੱਥ 'ਚ ਆ, ਠੀਕ ਹੈ ਜੀ। ਸਾਰੇ ਜਾਣੇ 14 ਤਰੀਕ ਨੂੰ ਕੱਲ੍ਹ ਨੂੰ ਮਤਲਬ ਸਿਨੇਮੇ ਘਰ 'ਚ ਸ਼ੁੱਕਰਵਾਰ ਵਾਲੇ ਦਿਨ ਪਹੁੰਚ ਜਾਓ, ਪਹੁੰਚ ਕੇ ਸਾਡਾ ਹੌਸਲਾ ਹੋਰ ਵਧਾਓ, ਠੀਕ ਹੈ ਜੀ। ਬਾਕੀ ਇੱਧਰ ਮਾਤਾ ਜੀ ਕਹਿਣਗੇ, ਭੂਆ ਜੀ ਕਹਿਣਗੇ। ਲਓ ਤੁਸੀਂ ਦੱਸੋ।
ਨਾਜ਼ਮਾ ਹੀ ਬੋਲੂਗੀ ਮੈਂ ਧੀ।
ਹਾਂ ਜੀ, ਭੈਣ ਬੋਲੂਗੀ,
ਹਾਂਜੀ। ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਤੁਹਾਡੇ
ਦੁਰਗਰ ਗਿਨਰ ਕਿਹੜਾ ਬੋਲਿਆ
ਪਤਾ ਮੈਨੂੰ ਜੀ, ਪਤਾ।
ਸਾਰਿਆਂ ਨੂੰ ਬਹੁਤ ਬਹੁਤ ਤੁਹਾਡਾ ਧੰਨਵਾਦ ਸਾਰਿਆਂ ਦਾ।
ਤਾਂ ਹੀ ਕਹਿੰਦੇ ਧੀ ਬੋਲੂਗੀ।
ਮੈਂ ਤਾਂ ਇਹੀ ਪਰਮਾਤਮਾ ਅੱਗੇ ਦੁਆ ਕਰਦੀ ਹਾਂ ਕਿ ਆਪਾਂ ਛੇਤੀ ਛੇਤੀ ਇਸ ਮੰਚ 'ਤੇ ਹਮੇਸ਼ਾ ਮਿਲਦੇ ਰਹੀਏ ਤੇ ਤੁਸੀਂ ਸੁਨੇਹਾ ਹਮੇਸ਼ਾ ਪਹੁੰਚਾਉਂਦੇ ਹੋ, ਮੈਂ ਅਕਸਰ ਕਹਿੰਦੀ ਰਹਿੰਦੀ ਹਾਂ ਤੇ ਹੁਣ ਵੀ ਪਹੁੰਚਾਓ। ਕੁਛ ਥੋੜ੍ਹਾ ਥੋੜ੍ਹਾ ਅੰਦਰ ਮਨ ਦੇ ਵਿੱਚ ਇੱਕ ਇਹ ਵੀ ਡਰ ਜਿਹਾ ਹੋ ਗਿਆ, ਪਤਾ ਨਹੀਂ ਜਦੋਂ ਵੀ ਕੋਈ ਫਿਲਮ ਲੱਗਦੀ ਹੈ ਸਾਡੀ ਆਡੀਅੰਸ ਕਿਉਂ ਨਹੀਂ ਜ਼ਿਆਦਾ ਆਉਂਦੀ। ਇਹਦੇ ਕਾਰਨ ਸਾਨੂੰ ਲੱਭਣ ਦੀ ਲੋੜ ਹੈ, ਕਿਉਂਕਿ ਇੱਕ ਤਾਂ ਮੈਨੂੰ ਤਾਂ ਇੱਕ ਚੀਜ਼ ਹੀ ਲੱਗਦੀ ਹੁੰਦੀ ਹੈ ਵੀ ਟਿਕਟਾਂ ਭਾਈ ਬਹੁਤ ਮਹਿੰਗੀਆਂ ਨੇ, ਹਰ ਬੰਦੇ ਦੇ ਵੱਸ ਦੀ ਗੱਲ ਨਹੀਂ। ਸੋ ਟਿਕਟਾਂ ਹੀ ਸਸਤੀਆਂ ਕਰ ਦੇਣ ਤੇ ਸਾਡੀ ਆਡੀਅੰਸ ਜਿਹੜੀ ਹੈ ਉਹ ਸਾਰੀ ਫਿਲਮਾਂ ਦੇਖ ਸਕਣ। ਬਹੁਤ ਵਧੀਆ ਵਧੀਆ ਜਿਹੜੇ ਪ੍ਰੋਜੈਕਟ ਆ ਰਹੇ ਨੇ, ਫਿਲਮਾਂ ਸਾਰੀਆਂ ਸੋਹਣੀਆਂ ਬਣ ਰਹੀਆਂ ਨੇ। ਤੇ ਬਸ ਇਹ ਫਿਲਮ, ਸਭ ਤੋਂ ਵੱਡੀ ਗੱਲ ਇਹ ਹੈ ਕਿ ਬੰਟੀ ਜੰਡ ਵਾਲਿਆ ਦੀ ਪਹਿਲੀ ਫਿਲਮ ਹੈ। ਜਦੋਂ ਬੱਚੇ ਇੱਕ ਐਫਰਟ ਕਰਦੇ ਨੇ, ਪਹਿਲਾਂ ਉਹਨਾਂ ਨੇ ਅਸਿਸਟ ਕੀਤੀਆਂ ਨੇ ਬਹੁਤ ਸਾਰੀਆਂ, ਪਰ ਉਹਨਾਂ ਦੀ ਪਹਿਲੀ ਫਿਲਮ ਹੈ। ਤੇ ਅਸੀਂ ਵੀ ਸਾਰੇ ਚਾਹੁੰਦੇ ਹਾਂ ਕਿ ਬੱਚੇ ਨੂੰ ਹੁੰਗਾਰਾ ਮਿਲੇ ਤੇ ਅੱਗੇ ਨੂੰ ਹੋਰ ਸੋਹਣਾ ਸੋਹਣਾ ਉਹ ਕੰਮ ਕਰਨ। ਬਾਕੀ ਇੱਕ ਅਪੀਲ ਹੀ ਹੈ ਸਾਡੇ ਦਰਸ਼ਕਾਂ ਨੂੰ ਤੁਹਾਡੇ ਰਾਹੀਂ ਕਿ ਫਿਲਮਾਂ ਨੂੰ ਆਓ, ਹੁੰਗਾਰਾ ਦੇਖੋ, ਦੇਵੋ। ਤੇ OTT ਤੇ ਤੁਸੀਂ ਇੱਕ ਆਪਾਂ ਸੋਚ ਲੈਂਦੇ ਹਾਂ ਵੀ ਕੋਈ ਗੱਲ ਨਹੀਂ, ਆ ਜਾਏਗੀ ਥੋੜ੍ਹੇ ਦਿਨਾਂ ਨੂੰ ਆ ਜੂਗੀ, ਉੱਥੇ ਦੇਖ ਲਾਂਗੇ। ਪਰ ਇੱਕ ਫਿਲਮ ਨੂੰ ਕਿਸੇ ਤੁਸੀਂ ਸਿਨੇਮੇ 'ਚ ਤੇ ਜਾ ਕੇ ਫਿਰ TV 'ਤੇ ਦੇਖੋਗੇ ਨਾ, ਤੁਹਾਨੂੰ ਤਾਂ ਫਰਕ ਪਤਾ ਲੱਗੂਗਾ। ਬਾਕੀ ਹਮੇਸ਼ਾ ਹੀ ਮੈਂ ਬੋਲਦੀ ਹਾਂ ਵੀ ਇੰਡਸਟਰੀ ਨੂੰ ਗਰੋ ਕਰਨ ਦੇ ਲਈ ਤੇ ਬਹੁਤ ਘਰਾਂ ਦੀ ਰੋਟੀ ਪੱਕਦੀ ਹੈ। ਸਾਡੇ ਐਨੇ ਲਾਈਨਮੈਨ ਜਿਹੜੇ ਨੇ, ਸਪੋਟ ਬੁਆਏ ਨੇ, ਛੋਟੇ ਪੱਧਰ ਤੋਂ ਆਪਾਂ ਜੇ ਸੋਚੀਏ ਬਹੁਤ ਘਰਾਂ ਦੇ ਘਰ ਰੋਟੀ ਪੱਕਣੀ ਸ਼ੁਰੂ ਹੋਈ ਹੈ ਤੇ ਆਪਾਂ ਉਹ ਰੋਟੀ ਪੱਕਦੀ ਰੱਖੀਏ। ਤੇ ਇਹ ਤੁਹਾਡੇ ਕਰਕੇ ਹੀ ਹੈ ਕਿ ਤੁਸੀਂ ਸੁਨੇਹਾ ਪਹੁੰਚਾਓਗੇ, ਸਾਡੇ ਦਰਸ਼ਕ ਵੀ ਸਾਨੂੰ ਸੁਣ ਰਹੇ ਹੋਣਗੇ। ਤੇ ਉੱਦਾਂ ਪਤਾ ਨਹੀਂ ਆਪਾਂ ਦਾਨ ਪੁੰਨ ਕਰਦੇ ਹਾਂ ਕਿ ਨਹੀਂ, ਪਰ ਇਸ ਕਰਕੇ ਹੀ ਸੋਚ ਲਓ ਕਿ ਕਿਸੇ ਦੇ ਘਰੇ ਰੋਟੀ ਪੱਕੂ ਜੇ ਤੁਸੀਂ ਸਿਨੇਮੇ 'ਚ ਜਾ ਕੇ ਫਿਲਮ ਦੇਖੋਗੇ। 14 ਨਵੰਬਰ ਨੂੰ ਕੱਲ੍ਹ ਯਾਨੀ ਕਿ ਸਾਡੀ ਫਿਲਮ ਲੱਗ ਰਹੀ ਹੈ ਇੱਕ ਤੇਰੇ ਕਰਕੇ, ਬਸ ਤੁਸੀਂ ਦੇਖਣ ਆਉਣਾ ਸਾਰਿਆਂ ਨੇ। ਧੰਨਵਾਦ ਤੁਹਾਡਾ ਸਾਰਿਆਂ ਦਾ ਪਹਿਲਾਂ ਤਾਂ, thank
ਬਿਲਕੁਲ। ਬਾਕੀ ਮੈਂ ਮਾਤਾ ਦੀ ਗੱਲ ਨੂੰ ਹੋਰ ਵੱਡੀ ਇਹ ਕਰਦਾ ਵੀ ਜੇਕਰ ਟਿਕਟ ਸਸਤੀ ਨਹੀਂ ਹੁੰਦੀ ਤਾਂ ਯਾਰ ਤੁਸੀਂ ਪਰਮਾਤਮਾ ਕਰੇ ਤੁਸੀਂ ਅਮੀਰ ਹੋ ਜਾਓ, ਸਾਡੀਆਂ ਟਿਕਟਾਂ ਤੁਹਾਨੂੰ ਐਵੇਂ ਹੀ ਲੱਗਣ ਵੀ ਯਾਰ ਸਸਤੀਆਂ ਜਿਹੀਆਂ ਨੇ, ਮਤਲਬ ਤੁਸੀਂ ਹੋਰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ।
ਹਾਂ,
ਇੱਧਰ ਦੁਰਗਾ ਰੰਗੀਲਾ ਸਾਹਿਬ ਬਹੁਤ ਵੱਡੇ ਫਨਕਾਰ, ਉਹਨਾਂ ਦੀ ਬੇਟੀ ਪਹੁੰਚੀ, ਇਹਨਾਂ ਦਾ ਬਹੁਤ ਧੰਨਵਾਦ। ਤੇ ਭੂਆ ਜੀ ਗੱਲ ਕਰਨਗੇ ਤੁਹਾਡੇ ਨਾਲ। ਤੇ ਮਾਤਾ ਜੀ, ਮੈਂ ਇਹਨਾਂ ਨੂੰ ਤਾਂ ਕਹਿਣਾ ਸੀਮਾ ਕੌਸ਼ਲ ਜੀ ਮੇਰੇ ਫਿਲਮ ਦੇ ਵਿੱਚ ਮਾਤਾ ਜੀ ਨੇ, ਤੇ ਸਾਡਾ ਹਾਂ ਮੈਂ ਵੱਡਾ ਪੁੱਤ ਆ ਇਹਨਾਂ ਦਾ।
ਮੇਰਾ ਵੱਡਾ ਪੁੱਤ ਹੈ।
ਤੁਸੀਂ ਕਰੋ ਜੀ ਗੱਲ, ਆਜੋ।
ਸਤਿ ਸ਼੍ਰੀ ਅਕਾਲ ਪੁੱਤ, ਦੋ ਹੱਥ ਜੋੜ ਕੇ ਪਹਿਲਾਂ ਸਾਰਿਆਂ ਨੂੰ ਮੈਂ ਬਹੁਤ ਜ਼ਿਆਦਾ ਤੁਹਾਡਾ thank you ਕਰਦੀ ਹਾਂ, ਜਿਹੜੇ ਤੁਸੀਂ ਐਸ ਮੇਰੇ ਪੁੱਤ ਦੇ ਘਰ ਜਸਕਰਨ ਦੇ ਆਏ ਹੋ, ਖੜੇ ਹੋ ਕੰਧੇ ਤੇ ਕੰਧਾ ਮਿਲਾ ਕੇ ਬਰੋਬਰ। ਤੇ ਮੈਂ ਵੀ ਇੱਕ ਮਾਂ ਵਾਂ, ਤੁਹਾਨੂੰ ਤੁਸੀਂ ਮੈਨੂੰ ਸਾਰੇ ਜਾਣਦੇ ਹੋਵੋਗੇ। ਜਿਵੇਂ ਤੁਸੀਂ ਮਾਂ ਪੁਸ਼ਪਾ ਨੂੰ ਪਿਆਰ ਦਿੱਤਾ ਨਾ, ਤੇ ਉਵੇਂ ਮੇਰੀ ਫਿਲਮ ਨੂੰ, ਮੇਰੇ ਪੁੱਤ ਜਸਕਰਨ ਪੁੱਤ ਨੂੰ ਤੇ ਸਭ ਤੋਂ ਜ਼ਿਆਦਾ ਤੁਸੀਂ ਸ਼ੇਅਰ ਕਰਨਾ ਹੈ।
ਹੁਣ ਮਿਲ ਗਿਆ ਨਾ ਪੁੱਤ?
ਤੁਸੀਂ ਟਿਕਟ ਦੀ ਗੱਲ ਕਰਦੇ ਹੋ, ਸਾਰੇ ਪੰਜਾਬ ਨੂੰ ਟਿਕਟਾਂ ਮੈਂ ਦੇ ਦੇਣੀ, ਆਜੋ ਸਿਨੇਮੇ 'ਚ,
ਲਓ, ਕਿਆ ਬਾਤ ਹੈ, ਕਿਆ ਬਾਤ,
ਤਾੜੀ ਲਾ ਦੋ।
ਕੋਈ ਪੈਸਾ ਨਹੀਂ ਲੱਗਣਾ।
ਕਿਆ ਬਾਤ, ਕਿਆ ਬਾਤ,
ਉਹ ਪੁੱਤ ਮਾਂ ਕਾਹਦੇ ਵਾਸਤੇ ਹੈ?
ਕਿਆ ਬਾਤ।
ਮਾਂ ਇਸੇ ਵਾਸਤੇ ਹੀ ਹੈ। ਤੇ ਜੁਗ ਜੁਗ ਜੇ ਚੜ੍ਹਦੀ ਕਲਾ 'ਚ ਰੱਖੇ, ਪਰਮਾਤਮਾ ਤੰਦਰੁਸਤ ਰੱਖੇ। ਕੱਲ੍ਹ ਨੂੰ ਹਰ ਸਿਨੇਮੇ 'ਚ ਪਹੁੰਚਣਾ ਚਾਹੀਦਾ ਤੇ ਗਾਣਾ ਲੱਗਣਾ ਚਾਹੀਦਾ, ਪੁਸ਼ਪਾ ਦਾ ਨਾਂ ਲੈ ਦਿਓ, ਸਾਰੇ ਤੋਂ ਟਿਕਟਾਂ ਅੰਦਰ ਹੀ ਵੜਨਗੇ।
ਹਾਂ, ਜਿੱਥੋਂ ਮਰਜ਼ੀ ਟਿਕਟਾਂ ਕਰਾ ਲਈ, ਪੁਸ਼ਪਾ ਦਾ ਨਾਂ ਚੱਲਦਾ।
ਹਾਂ, ਤੇ ਪਰਮਾਤਮਾ ਤਾਂ ਤੇ ਜਿਹਨੇ ਰੋਟੀ ਖਾਣੀ ਹੈ ਮੱਕੀ ਦੀ ਸਰੋਂ ਸਾਗ ਖਾ ਕੇ ਮੇਰੇ ਕੋਲ ਜਾਈਓ।
ਪੁਸ਼ਪਾ ਦਾ ਨਾਂ ਚੱਲਦਾ।
ਹਾਂ ਇਹ ਨਾਲ ਇਹ ਫ੍ਰੀ ਆ ਨਾਲ।
ਤੇ ਜੁਗ ਹਾਂ, ਇਹ ਫ੍ਰੀ ਹੈ ਲੰਗਰ ਦਾ ਕੋਈ ਪੈਸਾ ਨਹੀਂ ਲੱਗਦਾ। ਜੁਗ ਜੋ ਇੰਨਾ ਮਾਂ ਨੂੰ ਪਿਆਰ ਕਰਦੇ ਨਾ, ਤੇ ਇੰਨੇ ਮੇਰੀ ਫਿਲਮ ਨੂੰ ਪਿਆਰ ਕਰਿਓ ਸਾਰੇ ਜਿੱਥੇ ਜਿੱਥੇ ਬੈਠੇ ਹੋ ਹਰ ਇੰਡੀਆ 'ਚ।
ਬਿਲਕੁਲ।
ਤੇ ਮੇਰੀ ਇਹੀ ਬੇਨਤੀ ਹੱਥ ਬੰਨ੍ਹ ਕੇ, ਤੇ ਬਾਕੀ ਮੇਰੀ ਧੀ ਨਾਜ਼ਮਾ ਇਹ ਬੋਲੂਗੀ।
ਹਾਂ, ਆਜੋ,
ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਔਰ ਮੈਂ ਚਾਹੁੰਦੀ ਹਾਂ ਪਹਿਲਾਂ ਇੱਕ ਜ਼ੋਰਦਾਰ ਤਾੜੀ ਪੂਰੀ ਟੀਮ ਦੇ ਲਈ ਹੋਣੀ ਚਾਹੀਦੀ ਆ, ਕਿਉਂਕਿ ਜਿਨ੍ਹਾਂ ਨੇ ਇੰਨੀਆਂ ਐਫਰਟਸ ਲਾਈਆਂ ਨੇ, ਔਰ ਬਹੁਤ ਸਾਰੀਆਂ ਮੁਬਾਰਕਾਂ ਵੀ ਟੀਮ ਨੂੰ। ਸਾਰੇ ਮੇਰੇ ਅੱਗੇ ਸੀਨੀਅਰ ਖੜੇ ਨੇ ਐਂਡ ਮੈਂ ਚਾਹੁੰਦੀ, I hope so ਮੈਨੂੰ ਵੀ ਆਉਣ ਵਾਲੇ ਟਾਈਮਾਂ 'ਚ ਇੱਦਾਂ ਹੀ ਪਿਆਰ ਮਿਲੂਗਾ। ਪਰ ਮੈਂ ਚਾਹੁੰਦੀ ਹਾਂ ਫਸਟ ਆਫ ਆਲ ਅਸੀਂ ਇਸ ਪੂਰੀ ਟੀਮ ਨੂੰ ਪਿਆਰ ਦਈਏ ਔਰ ਜਿੰਨੀਆਂ ਇਹਨਾਂ ਨੇ ਐਫਰਟਸ ਲਾਈਆਂ, ਤੁਸੀਂ ਵੀ ਟਿਕਟਸ ਬਾਏ ਕਰਕੇ, ਕਿਉਂਕਿ ਇਹ ਜਦੋਂ ਬੰਦਾ ਇੱਕ ਟੀਮ ਬਣਾਉਂਦਾ, ਕੋਈ ਵੀ ਅਸੀਂ ਕੰਮ ਕਰਨ ਲੱਗੇ, ਸ਼ੁਭ ਕਾਰਜ ਕਰਨ ਲੱਗੇ, ਕਿਸੇ ਵੀ ਕੰਮ 'ਚ ਪੈਰ ਧਰਦੇ ਹਾਂ ਤਾਂ ਬੰਦਾ ਹਮੇਸ਼ਾ ਪੋਜ਼ੀਟਿਵ ਸੋਚ ਲੈ ਕੇ ਚੱਲਦਾ। ਸੋ ਅਗਰ ਤੁਹਾਡੀ ਵੀ ਪੋਜ਼ੀਟਿਵਿਟੀ ਵਧਾਉਣੀ ਆ ਤੁਸੀਂ ਵੀ, ਸੋ ਪਲੀਜ਼ ਸਾਡੇ ਜਸਕਰਨ ਭਾਜੀ ਇਹਨਾਂ ਦਾ ਸਾਥ ਦਿਓ। ਔਰ ਮੈਂ ਚਾਹੁੰਦੀ ਹਾਂ ਵੀ ਪਰਮਾਤਮਾ ਇਸ ਮੂਵੀ ਨੂੰ ਉਚਾਈਆਂ ਤੱਕ ਲੈ ਕੇ ਜਾਵੇ। ਔਰ thank you so ਮੱਚ। ਇੱਕ ਵਾਰ ਤੁਸੀਂ ਵੀ ਆਪਣੇ ਨਾਂ 'ਤੇ ਤਾੜੀ ਲਾ ਦਿਓ, ਜਿੰਨੀ ਵੀ ਸਪੋਰਟ ਟੀਮ ਪਹੁੰਚੀ ਹੈ। Thank you very much.
daddy ਵੀ ਬੋਲਦਾ।
ਹਾਂਜੀ ਪਾਪਾ, ਤੁਸੀਂ ਵੀ ਬੋਲੋ ਕੁਛ ਮਾੜਾ ਮੋਟਾ।
ਆਓ ਜੀ, ਆਓ ਰੰਗੀਲਾ ਸਾਹਿਬ,
ਆਓ ਜੀ, ਆਓ।
ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਆਓ ਰੰਗੀਲਾ ਸਾਹਿਬ, ਆਓ ਆਓ।
ਆਓ ਜੀ, ਆ ਜਾਓ, ਆ ਜਾਓ।
ਬੋਲੋ, ਬੋਲੋ ਪੁੱਤ, ਬੋਲੋ। ਸਾਰਿਆਂ ਨੂੰ ਪਿਆਰ ਦੇਣਾ, ਆਪਣੀ ਫੈਮਿਲੀ ਹੈ ਸਾਰੀ।
ਹਾਂਜੀ, ਕਿਆ ਬਾਤ। ਇੱਕ ਵਾਰ ਸਾਰੇ ਆਲ ਟੀਮ ਦੇ ਲਈ ਜ਼ੋਰਦਾਰ ਤਾੜੀ ਹੋਣੀ ਚਾਹੀਦੀ ਆ, ਕਿਉਂਕਿ ਬੇਟੀ ਨਾਜ਼ਮਾ ਖਾਨ, ਕਿਉਂਕਿ ਇਹਨਾਂ ਦੀ ਵੀ ਬੜੀ ਐਫਰਟ, ਬੜੀ ਕੋਸ਼ਿਸ਼ ਰਹੀ ਆ ਪੰਜਾਬੀ ਮਾਂ ਬੋਲੀ ਨੂੰ ਅੱਗੇ ਲਿਆਉਣ ਦੀ। ਤੇ ਸਭ ਤੋਂ ਮੇਨ ਮਕਸਦ ਜਿਹੜਾ ਹੈ ਸਾਡੀ ਪੰਜਾਬੀ ਮਾਂ ਬੋਲੀ ਦਾ, ਕਿਉਂਕਿ ਪੰਜਾਬੀ ਫਿਲਮ ਹੈ, ਇਸ ਫਿਲਮ ਨੂੰ ਵੱਧ ਤੋਂ ਵੱਧ ਪਿਆਰ ਦੇਣਾ, ਵੱਧ ਤੋਂ ਵੱਧ ਇਸ ਮੂਵੀ ਨੂੰ ਪਿਆਰ ਦੇਣਾ, ਕਿਉਂਕਿ ਜਿਹੜੀ ਟੀਮ ਹੈ ਉਹ ਸਾਰੀ ਦਰਿਆ ਦਿਲ ਹੈ। ਔਰ ਅਸੀਂ ਮੈਮ ਦੇ ਜਦੋਂ ਇਹਨਾਂ ਦਾ ਕਿਰਦਾਰ ਦੇਖਦੇ ਹਾਂ, ਬੜੇ ਸਾਨੂੰ ਬਹੁਤ ਚੰਗਾ ਲੱਗਦਾ ਹੈ, ਕਿਉਂਕਿ ਤੁਹਾਡੇ ਪਿਆਰ ਦੀ ਲੋੜ ਹੈ।
ਬਹੁਤ ਪੁਰਾਣੇ।
ਬਸ ਮੈਂ ਤਾਂ ਇਹੀ ਕਹੂੰਗਾ, ਮੇਰੀ ਦੁਆ ਕਰੂੰਗਾ ਕਿ ਫਿਲਮ ਬੁਲੰਦੀਆਂ ਤੇ ਜਾਵੇ।
ਬਿਲਕੁਲ। ਔਰ ਜਿਹੜੀ
ਮੈਂ ਤਾਂ ਉਹ ਯਾਦ ਆ ਗਿਆ ਦੂਰਦਰਸ਼ਨ ਦਾ
ਟੀਮ ਨੇ ਵਿੱਚ ਕੰਮ ਕੀਤਾ, ਸਾਡੇ ਪ੍ਰਭ ਗਿੱਲ ਵੀਰ, ਉਹਨਾਂ ਦੇ ਲਈ ਵੀ ਤਾੜੀ ਲਾ ਦਿਓ।
ਮੇਰੇ ਪੁੱਤ ਦੀ ਜੈ ਜੈਕਾਰ ਹੋਵੇ।
ਬਿਲਕੁਲ।
ਕਮਲ ਕੌਰ ਖੰਗੂਰਾ ਜੀ, ਉਹਨਾਂ ਦੇ ਲਈ ਵੀ ਤਾੜੀ ਲਾ ਦਿਓ ਸਾਰੇ
ਕਮਲ ਖੰਗੂੜਾ ਖਾਤਰ ਤਾੜੀ ਮਾਰੋ, ਪ੍ਰਭ ਬਾਈ ਖਾਤਰ।
ਕਲੈਪਿੰਗ।
ਜ਼ੋਰਦਾਰ। ਮੈਂ ਚਾਹੁੰਦੀ ਹਾਂ,
ਫਿਰ ਸਾਡੇ
ਪ੍ਰੋਡਿਊਸਰ ਦਾ
ਹਾਂ,
ਪ੍ਰੋਡਿਊਸਰ ਜਿਨ੍ਹਾਂ ਨੇ ਇੰਨੀ ਸੋਹਣੀ ਮੂਵੀ ਦੇ ਉੱਤੇ ਬਜਟ ਲਾਏ, ਪੈਸੇ ਲਾਏ, ਆਪਦੀ ਜੇਬ ਹੌਲੀ ਕਰੀ,
ਵਾਹ ਵਾਹ,
ਰੀਤ
ਕਿਆ ਬਾਤ
ਮਤਲਬ ਅਜੀਤ ਬਾਈ ਤੇ ਰੀਤ ਭੈਣ, ਇਦਾਂ ਦੇ ਸੋਹਣੇ ਸੋਹਣੇ ਕਨਸੈਪਟਾਂ ਦੇ ਉੱਤੇ ਕੰਮ ਕਰਨਾ
ਬਣਿਆ
ਵਾਹ ਵਾਹ,
ਤੇ ਉਹਨਾਂ ਫਿਲਮਾਂ ਨੂੰ ਪ੍ਰੋਡਿਊਸ ਕਰਨਾ, ਇਹ ਕਿਸੇ ਬਹੁਤ ਨੇਕ ਦਿਲ ਵਾਲੇ ਇਨਸਾਨ ਦੇ ਝੋਲੀ ਪੈਂਦਾ, ਕਿਉਂਕਿ ਆਪਾਂ ਇੱਕ ਸਿਨੇਮਾ ਨਵਾਂ ਸ਼ੁਰੂ ਕਰਨ ਵਾਲਾ ਕੰਮ ਕਰ ਰਹੇ ਹਾਂ।
ਜੀ।
ਬਹੁਤ ਸੋਹਣੀ ਮੂਵੀ ਆ, ਮੈਨੂੰ ਲੱਗਦਾ ਤੁਸੀਂ ਬਹੁਤ ਪਸੰਦ ਕਰੋਗੇ। ਅਜੀਤ ਬਾਈ ਹੁਣਾਂ ਖਾਤਰ ਜ਼ਰੂਰ ਤਾੜੀ ਮਾਰੋ, ਰੀਤ ਭੈਣ।
ਔਰ ਇੱਕ ਗੱਲ ਹੋਰ, ਕਿਉਂਕਿ ਆਰਟਿਸਟ ਨੂੰ ਸਿਰਫ ਤੁਹਾਡੇ ਤੇ ਹੀ ਭਰੋਸਾ ਹੁੰਦਾ ਰੱਬ ਜਿੰਨਾ। ਜਦੋਂ ਆਰਟਿਸਟ ਇਸ ਲਾਈਨ ਦੇ ਵਿੱਚ ਪੈਰੇ ਧਰਦਾ ਤਾਂ ਤੁਹਾਡੇ ਆਸਰੇ ਹੀ ਚੱਲਦਾ, ਔਰ ਤੁਹਾਡੀ ਦੁਆਵਾਂ, ਤੁਹਾਡੇ ਪਿਆਰ, ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ। ਮੈਂ ਚਾਹੁੰਦੀ ਇੱਕ ਵਾਰੀ ਜ਼ੋਰਦਾਰ ਤਾੜੀ ਦੇ ਨਾਲ ਲਾ ਕੇ ਦੱਸ ਦਿਓ ਜਿਹੜੇ ਜਿਹੜੇ ਦੇਖਣਗੇ ਮੂਵੀ ਨੂੰ ਕੱਲ੍ਹ।
ਕਿਆ ਬਾਤ ਹੈ।
<laughs> ਭਰਵੀਂ ਤਾੜੀ ਹੋਣੀ ਚਾਹੀਦੀ ਆ।
ਉਹਨਾਂ ਦੇ ਤਾੜੀ ਨਹੀਂ ਨਾ ਮਾਰ ਸਕਦੇ, ਉਹਨਾਂ ਦੇ ਨਾਂ ਹੀ ਕਹਿ।
ਹਾਂ ਹਾਂ, ਮੈਂ ਕਿ ਛੱਡ
ਪਿੱਛੇ ਖੜੇ, ਪਿੱਛੇ।
ਜਿਹੜੀ ਪਿੱਛੇ ਆਡੀਅੰਸ ਖੜੀ ਆ, ਤੁਸੀਂ ਤਾੜੀ
ਫਤਿਹ
ਕੀ ਬਾਤ ਹੈ!
ਲਾ ਦਿਓ ਬਿਲਕੁਲ।
ਆ, ਫਤਿਹ ਬਾਈ ਨਾ ਕਰੋ ਗੱਲ। ਫਤਿਹ ਬਾਈ, ਤੁਸੀਂ ਦਰਸ਼ਨ ਬਾਈ ਆ ਗਏ, ਬਹੁਤ ਕਿਆ ਬਾਤ, ਆਜੋ।
ਆਓ ਜੀ ਫਤਿਹ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਮੀਡੀਆ ਦੇ ਥਰੂ ਇਹੀ ਕਹਿਣਾ ਚਾਹਣਾ ਸਾਰੇ ਦਰਸ਼ਕਾਂ ਨੂੰ ਕਿ ਤੁਸੀਂ ਇਹ ਸਾਡੀ ਮੂਵੀ Ik tere karke cinema ਘਰਾਂ ਦੇ ਵਿੱਚ ਵਿਦ ਫੈਮਿਲੀ ਜ਼ਰੂਰ ਦੇਖਣ ਆਇਓ। ਤੁਹਾਨੂੰ ਪੂਰਾ ਮਤਲਬ ਜੋ ਇੱਕ ਟਿਕਟ ਦਾ ਕਹਿੰਦੇ ਮੁੱਲ ਹੁੰਦਾ ਨਾ, ਉਹ ਮੁੜੂਗਾ ਤੁਹਾਡੇ। ਬਹੁਤ ਹੀ ਅੱਛੀ ਫੈਮਿਲੀ ਫਿਲਮ ਆ ਤੇ ਤੁਸੀਂ ਵਿਦ ਫੈਮਿਲੀ ਸਾਰਿਆਂ ਨੂੰ ਦੇਖਣ ਜ਼ਰੂਰ ਆਉਣਾ। ਮੇਰੇ ਨਾਲ ਸਾਡੇ ਦਰਸ਼ਨਜੀਤ ਭਾਜੀ ਹੋਣੀ, ਵੱਡੇ ਭਾਈ ਸਾਹਿਬ, ਉਹ ਵੀ ਵਿਚਾਰ ਸਾਂਝੇ ਕਰਨਗੇ। ਭਾਜੀ, ਇੱਕ ਗਾਣਾ ਵੀ ਸੁਣਾਉਣਾ ਤੁਸੀਂ
ਬਿਲਕੁਲ ਜੀ।
ਹਾਂ
ਅੱਛਾ, ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਪੂਰੀ ਟੀਮ ਨੂੰ ਔਰ ਬਹੁਤ ਅੱਛਾ ਕਨਸੈਪਟ ਹੈ। ਮੈਂ ਕਿਉਂਕਿ ਇਹਦੇ 'ਚ ਇੱਕ ਗਾਣਾ ਸੁਣਿਆ ਸੀ ਮੈਂ ਸਾਡੇ ਤਰਜ਼ ਦਾ, ਇਹਦੇ 'ਚ ਇੱਕ ਗਾਣਾ ਹੈ, ਉਹ ਮੈਨੂੰ ਗਾਣਾ ਸੁਣਾ ਕੇ ਗਿਆ। ਮੈਨੂੰ ਗਾਣਾ ਸੁਣ ਕੇ ਮੈਨੂੰ ਇਸੇ ਤਰ੍ਹਾਂ ਲੱਗਿਆ ਸੀ ਵੀ ਮੂਵੀ ਵਾਕਈ ਹੀ ਦੇਖਣੀ ਚਾਹੀਦੀ ਹੈ। ਸੋ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਕਿ ਇਹਨੂੰ ਵੱਧ ਤੋਂ ਵੱਧ ਲੈ ਕੇ ਆਓ ਇੱਥੇ ਸਿਨੇਮਾ ਘਰਾਂ ਦੇ ਵਿੱਚ, ਇਹ ਮੂਵੀ ਜ਼ਰੂਰ ਦੇਖੋ। ਔਰ ਮੈਂ ਸਾਡੇ ਫਤਿਹ ਨੂੰ ਬਹੁਤ ਬਹੁਤ ਮੁਬਾਰਕਾਂ, ਸਾਰੀ ਟੀਮ ਨੂੰ ਬਹੁਤ ਬਹੁਤ।
ਜੀ। ਕੱਲ thank you ਜੀ। ਤੇ ਬਹੁਤ ਅੱਛਾ ਕੰਮ ਕੀਤਾ ਪੂਰੀ ਟੀਮ ਨੇ। ਇਹ 'ਚ ਨਵੇਂ ਕਾਫੀ ਚਿਹਰੇ ਤੁਹਾਨੂੰ ਦੇਖਣ ਨੂੰ ਮਿਲਣਗੇ ਤੇ ਬੰਟੀ ਜੰਡਵਾਲੀਆ ਜੀ, ਉਹਨਾਂ ਦਾ ਅਸੀਂ thank you ਕਰਦੇ ਹਾਂ ਕਿ ਸਾਨੂੰ ਇੱਕ ਫੋਨ ਦੀ ਛੋਟੀ ਜਿਹੀ ਸਕਰੀਨ ਤੋਂ ਅੱਜ ਵੱਡੇ ਪਰਦੇ ਤੇ ਲੈ ਕੇ ਆਇਆ, ਉਹਨਾਂ ਦਾ ਵੀ thank you. ਤੇ ਸਾਡੇ ਪ੍ਰੋਡਿਊਸਰ ਸਾਹਿਬ ਅਜੀਤ ਸੇਰਾ ਜੀ, ਰੀਤ ਬਰਾਜ ਭੈਣ ਜੀ ਹੋਣੀ, ਉਹਨਾਂ ਦਾ ਵੀ thank you. ਤੇ ਮੀਡੀਆ ਵਾਲਿਆਂ ਦਾ ਸਭ ਤੋਂ ਵੱਡਾ thank you ਕਿ ਤੁਹਾਡੇ ਥਰੂ ਸਾਡੀ ਗੱਲਬਾਤ ਦਰਸ਼ਕਾਂ ਤੱਕ ਪਹੁੰਚ ਰਹੀ ਹੈ। Thank you so much ਜੀ। ਫਿਲਮ ਦੇਖਣ ਵਿਦ ਫੈਮਿਲੀ ਜ਼ਰੂਰ ਆਏ। ਭਾਜੀ, ਗਾਣਾ ਪੈਂਡਿੰਗ ਰਹਿ ਗਿਆ ਭਾਜੀ।
ਬਿਲਕੁਲ, ਹਾਂ ਗਾਣਾ ਸੁਣਾ ਦਿਓ।
ਹਾਂ
ਇੱਕ ਗਾਣਾ ਮੇਰੇ ਜ਼ਿਹਨ 'ਚ ਆ ਰਿਹਾ,
ਜੀ,
ਨਹੀਂ ਓ ਬਣੀ ਨਾ ਕਿਸੇ ਦੀ ਤੁਸੀਂ ਜੁੱਤੀ ਪੈਰ ਦੀ। ਇਹ ਆਪਣੀਆਂ ਧੀਆਂ ਭੈਣਾਂ ਵਾਸਤੇ ਗਾਣਾ ਹੈ, ਬਹੁਤ ਅੱਛਾ ਗਾਣਾ ਹੈ।
ਵਾਹ ਜੀ ਵਾਹ, ਵਾਹ ਜੀ
ਮਾਤਾ ਤੁਸੀਂ ਰਹੋ।
ਆਓ ਆਓ ਮਾਤਾ ਲਓ।
ਲੈ ਪੁੱਤ, ਲੈ ਲੈ ਪੁੱਤ, ਲੈ ਲੈ।
ਨਹੀਂ ਓ ਬਣੀ ਨਾ ਕਿਸੇ ਦੀ ਤੁਸੀਂ ਜੁੱਤੀ ਪੈਰ ਦੀ, ਤੁਸੀਂ ਬਾਬਲੇ ਦਾ ਤਾਜ ਬਣਨਾ,
ਵਾਹ ਜੀ,
ਐਵੇਂ ਆਟੇ ਦੀ ਚਿੜੀ ਨਾ ਰਿਓ ਕੁੜੀਓ, ਨੀ ਪਊ ਤੁਹਾਨੂੰ ਬਾਜ ਬਣਨਾ। ਐਵੇਂ ਆਟੇ ਦੀ ਚਿੜੀ ਨਾ ਰਿਓ ਕੁੜੀਓ, ਨੀ ਪਊ ਤੁਹਾਨੂੰ ਬਾਜ ਬਣਨਾ।
ਵਾਹ ਜੀ, ਕੀ ਬਾਤ ਹੈ।
ਕਿਆ ਬਾਤ,
Thank you, thank you so much sir.
ਹਾਂਜੀ, ਤੁਸੀਂ ਵੀ ਸੁਣਾਓ ਜੀ।
ਹਾਂ
ਸੁਣਾ ਦੇ, ਸੁਣਾ ਦੇ, ਸੁਣਾ ਦੇ।
ਇੱਥੇ ਆਓ ਤੁਸੀਂ, ਇੱਥੇ ਆਓ।
ਆ ਜਾਓ, ਆ ਜਾਓ।
ਅੱਜ ਉਹਨੇ ਨਵਾਂ ਗਾਣਾ ਕੱਢਿਆ ਸੀ, ਗਾ ਦੇ।
ਮੈਂ ਤਾਂ ਬੜੇ ਪਾਪਾ ਦੇ ਹੀ ਸੁਣਾਉਂਗੀ ਫਿਰ।
ਚਲੋ ਸੁਣਾ ਦੇ।
ਹੋ ਕਿੱਥੋਂ ਅਸੀਂ ਟੁਰੇ ਸਾਂ ਤੇ ਕਿੱਥੋਂ ਅਸੀਂ ਅਪੜੇ, ਹਾਏ ਜੁਦਾ ਹੋਏ ਏਦਾਂ ਕਦੇ ਮੁੜ ਕੇ ਨੀ ਟੱਕਰੇ। ਨੀ ਮੈਂ ਪੁੱਛਿਆ ਕਿਸੇ ਤੋਂ, ਮੈਨੂੰ ਦੱਸਿਆ ਕਿਸੇ ਨੇ, ਹੁਣ ਬੜਾ ਪਛਤਾਉਣੀ ਏ। ਮੈਂ ਵੀ ਸੋਚਦਾ ਸੀ ਕਾਹਤੋਂ ਐਨਾ ਯਾਦ ਆਉਣੀ ਏ, ਮੈਂ ਵੀ ਸੋਚਦਾ ਸੀ ਹੁਣ ਕਾਹਤੋਂ ਯਾਦ ਆਉਣੀ ਏ।
ਆ ਜਾ ਭਾਜੀ, ਆ।
ਤੇ ਮੈਂ ਇੱਕ ਨਾ ਸਾਰਿਆਂ ਨਾਲ, ਤੁਹਾਡੇ ਸਾਰੇ ਜਿੰਨੇ ਵੀ ਤੁਸੀਂ ਦੇਖ ਰਹੇ ਹੋ ਸਾਰੇ ਚੈਨਲਾਂ ਰਾਹੀਂ, ਮੈਂ ਤੁਹਾਨੂੰ ਆਪਦਾ
ਬਹੁਤ ਤਰਸੀ ਪਈ ਸੀ ਮਿਲਣ ਵਾਸਤੇ ਤੁਹਾਨੂੰ। ਰੋਜ਼ ਇਹਨਾਂ ਨੂੰ ਕਿਹਾ ਮੈਂ ਤੁਹਾਡੇ ਨੰਬਰ ਕੁੜੀ ਦੇ ਵਿਆਹ ਕੇ ਤੁਸੀਂ ਬੁਲਾਇਆ ਨਹੀਂ
ਥੋੜ੍ਹਾ ਜਿਹੜੇ ਮੇਰੇ ਜ਼ਿੰਦਗੀ ਦਾ ਸਫ਼ਰ ਰਿਹਾ ਉਹਦੇ ਬਾਰੇ ਥੋੜ੍ਹੀ ਜਿਹੀ ਗੱਲਾਂ ਕਰਨੀਆਂ। ਮੈਂ ਫਿਲਮ ਕੀਤੀ, ਚਲੋ ਪਰਮਾਤਮਾ ਹਰੇਕ ਨੂੰ ਇਹ ਦਵੇ ਫਿਲਮ ਦਾ ਮੌਕਾ ਕਰਨ ਦਾ, ਤੇ ਗਾਇਕੀ ਦਾ ਸਫ਼ਰ ਸ਼ੁਰੂ ਕਰਿਆ ਸੀ 2014 ਤੋਂ, ਹੌਲੀ ਹੌਲੀ ਲੱਗੇ ਰਹੇ ਤੇ ਉਰੇ ਪਹੁੰਚੇ ਹਾਂ। ਮੈਂ ਨਾ ਜੱਗੀ ਬਾਈ ਆਇਆ, ਜੱਗੀ ਸੰਘੇੜਾ ਬਹੁਤ ਬਾਕਮਾਲ ਰਾਈਟਰ ਆ, ਇਹਨਾਂ ਨੇ ਮੈਨੂੰ ਜਿੰਨੇ ਕੁ ਜੋਗਾ ਕਰਿਆ ਬਾਈ ਨੇ ਕਰਿਆ, ਗੁਰੂ ਘਰੇ ਲਾਵਾਂ, ਕਿੰਨੇ ਗਾਣੇ ਬਾਈ ਨੇ ਹਿੱਟ ਦਿੱਤੇ, ਪਰਚਾ ਦਰਜ ਨਾ। ਤੇ ਮੈਂ ਜੱਗੀ ਬਾਈ ਨੂੰ ਪਹਿਲਾਂ ਵੀ ਇੱਕ ਦਿਨ ਪੁੱਛਿਆ ਸੀ, ਅੱਜ ਵੀ ਪੁੱਛ ਰਿਹਾ ਦੁਬਾਰਾ, ਬਾਈ ਬਹੁਤ ਸੰਗਦਾ ਬਈ ਉਰੇ ਅੱਜ ਮੈਂ ਆਹ ਮੁਕਾਮ ਤੇ ਪਹੁੰਚ ਗਿਆ। ਪਹਿਲਾਂ ਮੈਨੂੰ ਗਾਣਾ ਨਹੀਂ ਦਿੰਦਾ ਹੁੰਦਾ ਸੀਗਾ, ਕਿਉਂਕਿ ਕਹਿੰਦੇ ਜੱਟਾਂ ਦੇ ਲੋਟ ਜਿਹਾ ਹੋਇਆ, ਮੈਂ ਉਵੇਂ ਲੋਟ ਜਿਹਾ ਕਰਕੇ ਗਾਇਆ ਹਨਾ, ਤੇ ਮੈਨੂੰ ਗਾਣਾ ਨਹੀਂ ਦਿੰਦਾ ਸੀ। ਹੁਣ ਆਪਾਂ ਅੱਜ ਪਹਿਲੀ ਫਿਲਮ ਕਰ ਰਹੇ ਹਾਂ, ਤੁਹਾਡੇ ਸਾਰੇ ਦਰਸ਼ਕਾਂ ਤੇ ਤੁਹਾਡੇ ਪ੍ਰੈਸ ਵਾਲਿਆਂ ਦੇ ਸਹਾਰੇ ਜਿੰਨਾ ਕੁ ਵੀ ਮੇਰਾ ਨਾਮ ਹੋਇਆ ਹਨਾ। ਤੇ ਬਾਈ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਬਾਈ ਕਿੱਦਾਂ ਲੱਗਦਾ ਫੀਲ, ਹੁਣ ਵਧੀਆ ਆ ਰਿਹਾ ਪ੍ਰੀਮੀਅਰ ਦੇ ਉੱਤੇ ਆ ਕੇ? ਦੱਸੋ, ਆ ਜਾਓ ਕਰੋ
ਅਰੇ ਪਤਾ ਲੈ
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮਤਲਬ ਜਿੱਦੇ ਅਸੀਂ ਸਟਾਰਟ ਕੀਤਾ ਸੀਗਾ, ਉਦੇ ਮੈਨੂੰ ਇੰਨਾ ਜ਼ਰੂਰ ਪਤਾ ਸੀਗਾ ਇਹ ਬੰਦੇ 'ਚ ਐਨਰਜੀ ਬਹੁਤ ਆ, ਵੀ ਇਹਨੇ ਕੁਛ ਨਾ ਕੁਛ ਖੱਟ ਲੈਣਾ ਗਾ। ਸੋ ਅੱਜ ਉਹ ਦਿਨ ਮਤਲਬ ਸ਼ੁਰੂ ਹੋ ਚੁੱਕੇ ਨੇ। ਮਿਊਜ਼ਿਕ ਦੇ ਵਿੱਚ ਤਾਂ ਚਲੋ ਅਸੀਂ ਵਧੀਆ ਕੀਤਾ ਹੀ ਆ, ਹੁਣ ਫਿਲਮਾਂ ਵਿੱਚ ਵੀ ਸਾਨੂੰ ਪਤਾ ਸਾਡਾ ਭਰਾ ਬਹੁਤ ਵੱਡਾ ਨਾਮ ਖੱਟੂਗਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਅਤੇ ਮੈਨੂੰ ਬਹੁਤ ਖੁਸ਼ੀ ਆ ਬਾਈ ਦੀ, ਅਤੇ ਸਾਰੇ ਜਾਣੇ ਕੱਲ੍ਹ ਨੂੰ ਫਿਲਮ ਜ਼ਰੂਰ ਦੇਖਣ ਜਾਇਓ। ਧੰਨਵਾਦ।
ਜ਼ਰੂਰ। ਤੇ ਇੱਕ ਮੈਂ ਸਾਰੇ ਜਿੰਨੇ ਵੀ ਤੁਸੀਂ ਹੈਗੇ ਹੋ ਤਾਂ ਦੁਆਵਾਂ ਦੇ ਵਿੱਚ ਮੇਰੇ ਭਰਾ ਸਿੱਧੂ ਮੂਸੇ ਵਾਲੇ ਨੂੰ ਯਾਦ ਰੱਖਿਆ ਕਰੋ। ਅੱਜ ਵੀ ਮਤਲਬ ਜੇ ਬਾਈ ਹੁੰਦਾ ਤਾਂ ਉਹਨੇ ਵਿੱਚ ਹੋਣਾ ਸੀਗਾ, ਮੇਰਾ ਬਹੁਤ ਹੀ ਘੈਂਟ ਭਰਾ ਸੀ, ਮੈਨੂੰ ਉਹਦਾ ਬਹੁਤ ਸਾਰਾ, ਅੱਜ ਵੀ ਮੈਨੂੰ ਉਹਦੀ ਵਾਈਬ ਇੱਦਾਂ ਰਹਿੰਦੀ ਹੈ ਮੇਰੇ ਨਾਲ ਆ, ਤੇ ਉਹ ਮੈਨੂੰ ਬਹੁਤ ਹੀ ਮੇਰਾ ਉਹ ਭਰਾ ਵਾ ਜਿਹੜਾ ਮੇਰੇ ਨਾਲ ਹੀ ਰਹਿੰਦਾ, ਮੈਨੂੰ ਮੇਰੀਆਂ ਤਰੱਕੀਆਂ ਦੇ ਵਿੱਚ ਉਹਦਾ ਬਹੁਤ ਯੋਗਦਾਨ ਆ। ਤੇ ਬਰਜੇਸ ਆਏ ਨੇ ਇੱਧਰ, ਤੁਸੀਂ ਕਰੋ ਗੱਲ, ਆ ਜਾਓ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸਾਰੀ ਟੀਮ ਨੂੰ ਸਤਿ ਸ਼੍ਰੀ ਅਕਾਲ। ਤੇ ਮੈਂ ਇਹੀ ਕਹਿਣਾ ਚਾਹੁੰਦਾ ਵੀ ਬਹੁਤ ਸੋਹਣੀ ਫਿਲਮ ਹੈ, ਰਿਸ਼ਤਿਆਂ ਦੀ ਫਿਲਮ ਹੈ, ਇਮੋਸ਼ਨਲ ਫਿਲਮ ਹੈ ਤੇ ਤੁਸੀਂ ਫਿਲਮ ਦੇਖੋ, ਫਿਲਮ ਦੇ ਬਾਅਦ ਫਿਰ ਸਾਰੇ ਆਪਾਂ ਗੱਲ ਕਰਦੇ ਹਾਂ। Thank you.
ਬਿਲਕੁਲ। ਆ ਬੱਚੇ ਦੀ ਬਾਤ ਕਰਾ ਦੇ, ਬੱਚੇ ਦੀ ਕਰਾ ਦੀ ਗੱਲ। ਆ ਜਾਓ ਬੱਚਿਓ, ਆ ਜਾਓ।
ਇਹ ਬੱਚੇ ਦਿਖਣੇ ਹੀ ਨਹੀਂ ਵਿਚਾਰੇ।
ਦੇਖਣੇ ਨਹੀਂ ਫਿਰ ਕਿਵੇਂ, ਉਹ ਇੱਧਰ ਕਰ ਲੈਂਦੇ ਆ, ਇੱਧਰ ਕਰ ਲਓ, ਹਾਂ ਇੱਧਰ ਕਰ ਲਓ, ਇੱਧਰ ਕਰ ਲਓ।
ਬਸ ਇੱਥੇ
ਹਾਂ ਜੀ ਬੋਲੋ।
ਉੱਥੇ ਪਏ ਰਹਿੰਦੇ ਬੈਠ।
ਹਾਂ ਕਿਵੇਂ ਲੱਗਦਾ? ਆ ਜਾ ਪੁੱਤ, ਉਰੇ ਆ ਜਾ।
ਇੱਥੇ ਹਾਂ, ਦੇਖ ਤਾਂ ਲੈ।
ਦੱਸ ਪੁੱਤ ਕਿਵੇਂ ਲੱਗੀ ਫਿਰ ਫਿਲਮ? ਕਰਿਆ ਤੂੰ? ਇਹਨੇ ਫਿਲਮ ਕਰੀ ਆ ਬਈ, ਡਾਇਲੋਗ ਸੁਣਾ ਦੇ ਕੋਈ।
ਮੈਂ ਕਵਿਤਾ ਕੀਤੀ ਸੀ ਪੰਜਾਬੀ ਫਾਈਲ ਵਿੱਚ।
ਚਲੋ ਉਹ ਸੁਣਾਓ, ਇਹ ਸਾਡੀ ਫਿਲਮ ਦਾ ਪਾਰਟ ਆ।
ਕਵਿਤਾ। ਸਾਰੇ ਸੁਣਿਓ ਮੇਰੀ ਕਵਿਤਾ, ਅੱਜ ਮੈਂ ਬਣੀ ਇੱਕ ਰੁੱਖ ਹਾਂ। ਬਹੁਤ ਆਨੰਦ ਹੈ ਇਸ ਕੁਦਰਤ ਦੇ ਘੇਰੇ ਵਿੱਚ। ਮਾਂ ਧਰਤੀ ਤੋਂ ਮੈਂ ਹੋਈ ਪੈਦਾ ਤੇ ਧੁੱਪਾਂ ਮੇਰੇ ਵਿੱਚ ਸਮਾਈਆਂ। ਇਸ ਵਿਹੜੇ ਨੂੰ ਸਾਹ ਇੰਨਾ ਆਂਦਾ ਚੰਗਾ, ਤੇ ਤੁਸੀਂ ਕਿਉਂ ਮੈਨੂੰ ਵੱਢਦੇ, ਇੱਕ ਇੱਕ ਹੀ ਰੱਬ ਹੈ ਸਾਡੇ ਵਿੱਚ।
ਬੰਟੀ ਆਏ ਨੇ।
ਸਾਰੇ ਮੂਵੀ ਜ਼ਰੂਰ ਦੇਖਣਾ ਔਰ ਅੱਛੇ ਅੱਛੇ ਰਿਵਿਊਜ਼ ਦੇਣਾ।
ਹਾਂਜੀ, ਤਾੜੀਆਂ ਲਾ ਦਿਓ ਕੁੜੀ ਲਈ। ਕਮਲ ਆ ਜਾਓ।
Thank you ਜੀ, thank you so much.
ਇਹ ਸਾਡੀ ਫਿਲਮ ਦੀ ਸਭ ਤੋਂ ਸੋਹਣੀ ਕੁੜੀ ਆ ਤੇ ਕਮਲ ਖੰਗੂੜਾ ਜੀ ਦੀ ਇਹ ਬੈਸਟ ਫਰੈਂਡ ਆ। ਇਹਨਾਂ ਨੂੰ ਤੁਸੀਂ ਇਹ ਵੀ ਪੁੱਛ ਸਕਦੇ ਹੋ ਵੀ ਕਮਲ ਖੰਗੂੜਾ ਜੀ ਅੱਜ ਤੱਕ ਇੰਨੇ ਸੋਹਣੇ ਤੇ ਉਹਨਾਂ ਦੀ ਉਮਰ ਕਿਉਂ ਨਹੀਂ ਵੱਧ ਰਹੀ, ਉਹ ਚੀਜ਼ ਵੀ ਇਹਨਾਂ ਨੂੰ ਤੁਸੀਂ ਪੁੱਛ ਸਕਦੇ ਹੋ ਕਿਉਂਕਿ ਇਹ ਉਹਨਾਂ ਦੀ ਬੈਸਟ ਫਰੈਂਡ ਆ ਕਮਲ। ਹਾਂਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਪੁੱਛਣਗੇ ਕਿ ਆਪ ਹੀ ਬੋਲਣਾ?
ਕਰੋ ਗੱਲ, ਦੱਸੋ, ਆਪ ਦੱਸੋ ਫਿਲਮ ਬਾਰੇ ਦੱਸੋ।
ਅੱਛਾ,
ਬਸ ਕਹੋ ਸਾਡੀ ਫਿਲਮ ਆ ਰਹੀ।
ਓਕੇ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਇਸ ਫਿਲਮ 'ਚ ਕਮਲ ਖੰਗੂੜਾ ਮੈਮ ਦੀ ਫਰੈਂਡ ਦਾ ਕਰੈਕਟਰ ਕਰ ਰਹੀ ਹਾਂ। ਸੋ ਅਸੀਂ ਤਾਂ ਆਪਣੇ ਵੱਲੋਂ ਜਿੰਨੀ ਜ਼ੋਰ ਲਾ ਸਕਦੇ ਸੀ ਲਾਤਾ, ਹੁਣ ਸਾਰਾ ਕੁਝ ਆਡੀਅੰਸ ਦੇ ਹਵਾਲੇ, ਉਹ ਸਾਡੀ ਫਿਲਮ ਨੂੰ ਦੇਖਣ ਤੇ ਦੱਸਣ ਕਿ ਉਹਨਾਂ ਨੂੰ ਕਿਵੇਂ ਦੀ ਲੱਗੀ। Thank you.
ਬਿਲਕੁਲ, ਅਸੀਂ ਹੁਣ ਫਿਲਮ ਦੇਖਦੇ ਹਾਂ ਸਾਰੇ ਜਣੇ, ਤੁਸੀਂ ਵੀ ਦੇਖੋ, ਉਦੋਂ ਬਾਅਦ ਆਪਾਂ ਰਿਵਿਊ ਕਰਦੇ ਹਾਂ, ਜਿਹੜੇ ਹੋਰ ਕੋਈ ਰਹਿ ਗਏ ਉਹਨਾਂ ਨੂੰ ਮਿਲ ਲਿਓ।
ਹਾਂਜੀ।
ਠੀਕ ਆ, thank you.